ਨਹੀਂ ਟਲਦੀ।
ਨਹੀਂ ਟਲਦੀ।
ਚੱਲ ਮੰਮੀ, ਇੱਕ ਸਵਾਲ ਦਾ ਜਵਾਬ ਦੇ।
ਕੀ?
ਅਕਲ ਵੱਡੀ ਹੁੰਦੀ ਕਿ ਭੈਂਸ? ਅਕਲ 10 ਕਿਲੋ ਦੁੱਧ ਦੇ ਦਿੰਦੀ ਆ।
ਹੋਵੇ ਹੋਵੇ ਹੋਵੇ, ਮੋਟੀ ਮੋਟਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਕਿਵੇਂ ਹੋ ਤੁਸੀਂ? ਤੜਕੇ ਤੜਕੇ ਚਿੰਗਮ ਚਾਬਣ ਲੱਗ ਪੈਂਦੇ ਹੋ ਹੈਂ? ਆ ਤੇਰੇ ਸਿੰਗ ਬਹੁਤ ਸੋਹਣੇ ਗੋਲ ਗੋਲ ਪਿੱਛੇ, ਐਂ ਲੱਗਦਾ ਜਿਵੇਂ ਗੁੱਤਾਂ ਕੀਤੀਆਂ ਹੁੰਦੀਆਂ ਕਿਸੇ ਸਾਊਥ ਅਫਰੀਕਨ ਨੇ। ਘੈਂਟ ਲੱਗਦੀਆਂ ਨਾ ਗੱਲਬਾਤ ਤੇਰੀ ਆ ਤੇ ਚੜਾਈ ਤੇਰੀ ਆ। ਹੈਲੋ ਬਿਊਟੀਜ਼, क्या हाल है? इतने बड़े बड़े डेले आप बाहर निकाल कर बैठे हो, आपको मुक्की तो नहीं चाहिए? ਅਜੀਤ ਕੌਰ, ਕੱਢੀ ਜਾਨੀ ਕਿ ਹੋ ਨਹੀਂ ਟਲਦੀ?
ਨਹੀਂ ਟਲਦੀ।
ਚੱਲ ਮੰਮੀ, ਇੱਕ ਸਵਾਲ ਦਾ ਜਵਾਬ ਦੇ।
ਕੀ?
ਅਕਲ ਵੱਡੀ ਹੁੰਦੀ ਕਿ ਭੈਂਸ?
ਅਕਲ।
ਅਕਲ 10 ਕਿਲੋ ਦੁੱਧ ਦੇ ਦਿੰਦੀ ਆ? ਹੈ?
ਅਕਲ ਨਹੀਂ ਚੋਇਆ ਜਾਂਦਾ।
ਸਵਾਹ ਚੋਇਆ ਜਾਂਦਾ ਅਕਲ ਨਾਲ, ਹੱਥਾਂ ਨਾਲ ਚੋਇਆ ਜਾਂਦਾ, ਹੱਥਾਂ ਨਾਲ, ਜ਼ੋਰ ਨਾਲ।
ਭੈਂਸ ਐਵੇਂ ਨਹੀਂ ਚੋਈ ਆਹੋ।
ਆਹੋ।
ਹੱਥ ਵੀ ਤਾਂ ਹੀ ਕੰਮ ਕਰਨਗੇ ਜੇ ਅਕਲ ਹੋਊਗੀ ਤੇ।
ਅਕਲ ਦੇ ਦੁੱਧ ਤੋਂ ਘਿਓ ਨਹੀਂ ਨਿਕਲਦਾ।
ਆਹੋ।
ਅਕਲ ਦੇ ਦੁੱਧ ਤੋਂ ਦਹੀਂ ਨਹੀਂ ਜੰਮਦਾ। ਅਕਲ ਦੇ ਦੁੱਧ ਤੋਂ ਗਾਂ ਲੱਸੀ ਨਹੀਂ ਬਣਦੀ।
ਅਕਲ ਨਾਲ ਹੀ ਸਾਰਾ ਕੁਝ ਹੁੰਦਾ ਵਾ ਭਾਜੀ, ਅਕਲ ਨਹੀਂ ਹੈਗੀ ਤੇ ਕੁਛ ਨਹੀਂ ਹੈਗਾ ਫਿਰ।
ਅਕਲ ਕੁਛ ਨਹੀਂ ਹੈਗਾ ਇੱਥੇ।
ਹਾਂ।
ਭੈਂਸ ਬੜੀ ਹੈ ਭੈਂਸ।
ਹਾਂ, ਬੜੀ ਬੈਂਸ।
ਹਾਂ, ਠੀਕ ਆ ਨਾ?
ਨਾਲ ਤੂੰ ਵੀ।
ਲੱਖ ਦੀ ਅਕਲ ਕਿਤੇ ਕਿੰਨਾ ਕਿਤੇ ਆਉਣੀ? ਲੱਖ ਦੀ ਮੱਝ ਆ ਜਾਂਦੀ ਆ 15 ਕਿਲੋ ਦੁੱਧ ਵਾਲੀ।
ਹਾਂ। ਅਕਲ ਤਾਂ ਨਾ ਮੁੱਲ ਲੱਖੀ ਮਿਲੇ ਨਾ ਹਜ਼ਾਰੀ ਮਿਲੇ।
ਤੇ ਫੇਰ ਫਿਰ ਵੱਡੀ ਮੱਝ ਆ ਜਿਹੜੀ ਮਿਲ ਜਾਂਦੀ ਆ ਲੱਖ ਦੀ, ਜਿਹੜੀ ਮਿਲਦੀ ਨਹੀਂ ਚੀਜ਼ ਉਹ ਕਿਵੇਂ ਵੱਡੀ ਹੋਊ?
ਅਕਲ ਤਾਂ ਦਿਮਾਗ ਚੋਂ ਆਉਣੀ ਆ। ਹਾਂ।
ਆ ਜਾ ਬਾਬੇ, ਕੀ ਕਰਨ ਦਿਆ? ਲੈ ਲੈ, ਹਾਲ ਤੇ ਤੋਂ ਲਿਆਂਦਾ ਜਿਹੜਾ, ਲੈ ਲੈ, ਏਦਾਂ ਹੀ ਸਿਖਾਇਆ ਤੈਨੂੰ। ਏਦਾਂ ਡਰਮ ਰੇੜੀ ਦਾ ਹੁੰਦਾ। ਲਿਆ ਲਿਆ ਰੇੜ ਕੇ। ਏ ਬੱਲੇ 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 ਬੱਲੇ, ਲੈ ਲੈ, ਚਾ ਜੱਫੀ ਪਾ ਕੇ ਚੱਕ ਲਿਆ ਇਹਨੂੰ। ਜੂੜਾ ਬੜਾ ਕੀਤਾ ਹੈ ਮੈਡਮ, ਤੁਸੀਂ ਵੀ ਜੂੜਾ ਕੀਤਾ ਹੈ।
ਇਹ ਤੋਂ ਨਹੀਂ ਆਉਣਾ ਆਉਣਾ।
ਕਿਵੇਂ ਫਿਲਮ ਵੇਖ ਕੇ ਆਈ ਅੱਜ? ਕਿਵੇਂ, ਕਿਹੜੀ ਫਿਲਮ ਵੇਖੀ? ਕਿਵੇਂ, ਵਧੀਆ ਸੀ? ਵੈਰੀ ਗੁੱਡ ਸੀ। ਤੇ ਦਿਲ ਖੁਸ਼ ਹੋ ਗਿਆ ਹੈ? ਹੋਵੇ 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 ਹੋਵੇ, ਮੋਟੀ ਮੋਟਾ ਤੂੰ ਵੇ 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 ਵੇ। ਕੀ ਹੈ ਬੱਬੇ? ਕਿਊਟ ਹੈ? ਕਿਊਟ ਹੈਗਾ ਕਿ ਨਹੀਂ ਇਹ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਲਿਆ ਮੈਨੂੰ ਵਿੱਚ ਸੁੱਟਾ।
ਆਹ ਨਸਲ ਦਾ ਸਾਨੂੰ ਕੁੱਤਾ ਲੱਭ ਕੇ ਦੋ ਯਾਰ, ਵੱਡਾ ਮੋਗੇ ਜ਼ਿਲ੍ਹੇ 'ਚ ਹੋਵੇ ਤਾਂ ਖਾਸ ਵਧੀਆ, ਬਾਹਲਾ ਜ਼ਰੂਰੀ ਆ। ਇਹ ਵੇ ਤੂੰ ਡੱਡੂ ਤੂੰ ਮਾੜਾ ਟਾਬਾ।
ਇਹ ਨਹੀਂ ਫੜੀ ਜਾਂਦੀ, ਆਹ ਨਹੀਂ ਫੜੀ ਜਾਂਦੀ। ਕਿਉਂ ਲੈ ਬਾਈ, ਐਂ ਐਂ ਉਹਨੂੰ ਤੰਗ ਕਰੀ ਜਾਣਾ। ਆਹ ਭੱਜ ਗਈ ਕੱਪੜਾ ਚੱਕ ਕੇ। ਲੈ ਆ ਗਈ। ਓਏ ਓਏ, ਆ ਚੱਕ ਲੈ ਮਾਈਲੋ, ਚੱਕ ਲੈ ਫੇਰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।